ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵਰੀਨ। ਦੋਸਤੋ, ਮਹਾਰਾਜ ਦੀ ਕਿਰਪਾ ਨਾਲ ਆਪਣੇ ਘਰੇ ਨਾ ਚਿੜੀ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ।
ਤੇ ਬੱਚਾ
ਤੇ ਆਪਣੇ ਗੈਲਰੀ 'ਚ ਹੀ ਚਿੜੀ ਰਹਿੰਦੀ ਸੀ ਤੇ ਹਰ ਸਾਲ ਦੀ ਤਰ੍ਹਾਂ ਉਹਨੇ ਐਤਕੀਂ ਵੀ ਆਪਣੇ ਘਰੇ ਦੋ ਬੱਚਿਆਂ ਨੂੰ ਜਨਮ ਦਿੱਤਾ। ਤੇ ਉਹ ਦੋ ਬੱਚੇ ਉੱਤੋਂ ਉੱਡ ਕੇ ਹੁਣ ਉੱਡਣ ਲੱਗ ਪਏ ਤੇ ਥੱਲੇ ਆਪਣੇ ਗੈਲਰੀ 'ਚ ਆ ਗਏ ਆ। ਤੇ ਆ ਜਾਓ, ਤੁਹਾਨੂੰ ਆਪਾਂ ਬੱਚਿਆਂ ਨੂੰ ਤਾਂ ਉਤਲੀ ਹਵਾ ਲਵਾਉਂਦੇ ਆ, ਤਾਂ ਕੱਢਦੇ ਇੱਥੋਂ ਕਮਰੇ 'ਚੋਂ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਕੁਦਰਤ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਲਾ ਲਓ ਦੋਸਤੋ, ਆਪਾਂ ਇੱਕ ਬੱਚਾ ਤਾਂ ਚਿੜੀ ਦਾ ਫੜ ਲਿਆ ਤੇ ਹੁਣ ਆਪਾਂ ਨੂੰ ਉਤਲੀ ਹਵਾ 'ਚ ਬਾਹਰ ਛੱਡਾਂਗੇ। ਆ ਜਾਓ।
ਆਪਾਂ ਕਿਤੇ ਬਾਹਰ ਨਾ ਛੱਡ ਦੇ ਤੂੰ। ਇੱਥੇ ਠੀਕ ਸੀ ਦਾਣਾ ਦੂਣਾ ਪਾ
ਆ ਦੋਸਤੋ, ਉਹ ਤਾਂ ਦੇ ਬੱਚਿਆਂ ਨੂੰ ਚਿੜੀ ਨੇ ਜਨਮ ਦਿੱਤਾ ਤੇ ਆਪਾਂ ਇਹਨਾਂ ਨੂੰ ਤਾਂ ਦੀ ਉਤਲੀ ਬਾਹਰਲੀ ਹਵਾ ਲਵਾਈਏ। ਇੱਕ ਬੱਚਾ ਸਵੇਰੇ ਸਵੇਰੇ ਆਪਾਂ ਛੱਡਤਾ ਬਾਹਰ, ਕੁਦਰਤੀ ਹਵਾ ਦਵਾ ਤੀ। ਆ ਵੇਖ ਲਓ, ਤੁਹਾਡੇ ਸਾਹਮਣੇ ਉੱਡ ਗਿਆ। ਤੇ ਦੂਜੇ ਬੱਚੇ ਵੀ ਆਪਾਂ ਫੜ ਕੇ ਲਿਆਉਂਦੇ ਇਸ ਤਰ੍ਹਾਂ। ਤਿੰਨ ਬੱਚੇ ਆ ਥੱਲੇ। ਆ ਦੋਸਤੋ, ਇੱਕ ਆਪਾਂ ਛੱਡਿਆ ਆ ਤੇ ਇੱਕ ਆ ਬੈਠਾ।
ਦੋ।
ਤੇ ਦੂਜਾ ਬੱਚਾ, ਤੀਜਾ।
ਤੀਜਾ ਪਤਾ ਨਹੀਂ।
ਤਿੰਨ ਬੱਚੇ ਸੀ ਦੋਸਤੋ। ਇੱਧਰ ਗਿਆ, ਬੈੱਡਾਂ ਹੇਠਾਂ ਨੂੰ ਵੜ ਗਿਆ, ਉੱਧਰ ਗਿਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਵੀਡੀਓ ਬਹੁਤ ਪਿਆਰੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਤੇ ਬਹੁਤ ਹੀ ਦੋਸਤ ਸੋਹਣੀ ਵੀਡੀਓ ਹੋਊਗੀ। ਆ ਲਓ ਦੋਸਤੋ, ਆ ਆ ਗਿਆ ਚੀਨ ਕੋਲੇ, ਆਪਣੇ ਕੋਲੇ। ਤੇ ਉਹ ਚਲੋ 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 ਚਲੋ। ਲਓ ਜੀ, ਆਹ ਫੜ ਲਿਆ। ਇਸ ਤਰ੍ਹਾਂ ਆਪਾਂ ਇਹਨੂੰ ਵੀ ਫੜ ਲੈਂਦੇ ਹਾਂ। ਉਹ ਫੇਰ ਬੈੱਡਾਂ ਦੇ ਹੇਠਾਂ ਜਾਊ। ਸੋ ਆਹ ਬੱਚਾ ਵੀ ਆਪਾਂ ਫੜ ਲਿਆ ਤੇ ਚਲੋ ਆਪਾਂ ਇਹਨੂੰ ਵੀ ਉਤਲੀ ਹਵਾ 'ਚ ਛੱਡ ਦਿੰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਆਪਾਂ ਦੋਨੇ ਬੱਚੇ ਅੱਜ ਸਵੇਰੇ ਸਵੇਰੇ ਕੁਦਰਤ ਨੂੰ ਪਿਆਰ ਕਰਨ ਵਾਲੇ ਲਾਜ਼ਮੀ ਵੀਡੀਓ ਨੂੰ ਸ਼ੇਅਰ ਕਰਿਓ। ਬਹੁਤ ਸੋਹਣਾ ਉਹ ਉੱਡ ਗਿਆ ਜੀ। ਤੇ ਲੈ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਲਾਜ਼ਮੀ ਕਰ ਦਿਓ। ਸਵੇਰ ਦਾ ਟਾਈਮ ਆ ਤੇ ਬਾਬਾ ਵੀ ਇਹਦੇ ਪੜ੍ਹੀ ਜਾਂਦਾ। ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਚੰਗੀ ਵੀਡੀਓ ਦੇ ਨਾਲ। ਜੁੜੇ ਰਹੋ ਵੀਡੀਓ ਦੇ ਐਂਡ ਤੱਕ।